OP Jain ਜੋ ਕਿ ਜ਼ਿਲੇ ਰਾਮ ਦੇ ਨਾਲ ਜਿਨ੍ਹਾਂ ਨੂੰ ਕਿ ਜਿਨ੍ਹਾਂ ਨੂੰ ਸਜ਼ਾ ਸੁਣਾਈ ਗਈ ਸੀ, Haryana ਦੇ ਸਾਬਕਾ ਟਰਾਂਸਪੋਰਟ ਮੰਤਰੀ ਨੇ OP Jain, ਜਿਨ੍ਹਾਂ ਨੂੰ Sarpanch ਕਤਲ ਮਾਮਲੇ ਵਿੱਚ ਹਾਈ ਕੋਰਟ ਵੱਲੋਂ ਜ਼ਮਾਨਤ ਮਿਲ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਜੂਨ ਸੱਤ ਦੋ ਹਜ਼ਾਰ ਗਿਆਰਾਂ ਦੇ ਵਿੱਚ ਕਰਮ ਸਿੰਘ ਦੀ ਭੇਤ ਭਰੇ ਹਾਲਾਤਾਂ ਵਿੱਚ ਮੌਤ ਹੋ ਗਈ ਸੀ ਤੇ ਇਲਜ਼ਾਮਾਂ ਦੇ ਘੇਰੇ ਦੇ ਵਿੱਚ ਆਉਂਦੇ ਸੀ OP Jain ਤੇ ਜ਼ਿਲੇ ਰਾਮ, ਜਿਨ੍ਹਾਂ ਦੇ ਵਿੱਚ OP Jain ਨੂੰ ਅੱਜ ਜ਼ਮਾਨਤ ਦੇ ਦਿੱਤੀ ਗਈ। ਇਸ ਮਾਮਲੇ ਤੇ ਸਾਡੇ ਨਾਲ ਸਾਡੇ ਪੱਤਰਕਾਰ ਨੇਹਾ ਸਲਾਰੀਆ ਜੁੜ ਚੁੱਕੇ ਨੇ। ਨੇਹਾ, ਅਦਾਲਤੀ ਕਾਰਵਾਈ ਦੌਰਾਨ ਕੀ ਰਿਹਾ? ਹਾਈ ਕੋਰਟ ਵੱਲੋਂ ਜੇ ਜ਼ਮਾਨਤ ਮਿਲ ਗਈ ਹੈ ਤਾਂ ਕਿੰਨੀ ਕੁ ਰਾਹਤ ਕਹੀ ਜਾ ਸਕਦੀ ਹੈ OP Jain ਦੇ ਲਈ?
ਜੀ ਬਿਲਕੁਲ, ਬਹੁਤ ਹੀ ਵੱਡੀ ਰਾਹਤ ਦੀ ਖਬਰ ਮੰਨੀ ਜਾ ਰਹੀ ਹੈ OP Jain, ਜੋ ਕਿ Haryana ਦੇ ਸਾਬਕਾ ਟਰਾਂਸਪੋਰਟ ਮੰਤਰੀ ਹੈਗੇ ਨੇ, ਕਿਉਂਕਿ ਹਾਈ ਕੋਰਟ ਨੇ ਅੱਜ ਉਹਨਾਂ ਨੂੰ ਇੱਕ ਤਾਂ ਜ਼ਮਾਨਤ ਤੇ ਰਿਹਾ ਕਰ ਦਿੱਤਾ। ਦੂਸਰੀ ਗੱਲ, ਜੋ ਆਰਗੂਮੈਂਟ ਦੀ ਗੱਲ ਕਰੀਏ ਤੇ ਅੱਜ ਮੇਜਰਲੀ ਹਾਈ ਕੋਰਟ ਦੇ ਵਿੱਚ ਇਹੀ ਦਲੀਲ ਦਿੱਤੀ ਗਈ ਕਿ ਉਹਨਾਂ ਨੇ ਬਿਲਕੁਲ ਜਿਹੜਾ ਹੈ ਇਨਵੈਸਟੀਗੇਸ਼ਨ ਵਿੱਚ ਸਾਥ ਦਿੱਤਾ ਹੈਗਾ ਔਰ ਕਾਫੀ ਦੇਰ ਤੋਂ ਜੇਲ੍ਹ ਦੇ ਵਿੱਚ ਹੈਗੇ ਨੇ ਤੇ ਉਹਨਾਂ ਉਹਨਾਂ ਦਾ ਜਿਹੜਾ ਪੂਰਾ ਬਿਹੇਵੀਅਰ ਹੈਗਾ ਉਹ ਵੀ ਬਿਲਕੁਲ ਠੀਕ ਹੈਗਾ।
ਹੂੰ
ਔਰ ਨਾਲ ਹੀ ਹੁਣੇ ਤੱਕ ਫਿਲਹਾਲ ਜਿਹੜੀ ਸੀਬੀਆਈ ਹੈਗੀ ਹੈ, ਜੋ ਕਿ ਜਾਂਚ ਕਰ ਰਹੀ ਹੈ ਇਸ ਪੂਰੇ ਕੇਸ ਦੀ, ਉਹ ਬਿਲਕੁਲ ਵੀ ਹੁਣੇ ਤੱਕ ਇਹ ਪ੍ਰੂਵ ਨਹੀਂ ਕਰ ਪਾਈ ਕਿ ਇਹ ਸੁਸਾਈਡ ਕੇਸ ਹੈਗਾ ਸੀ ਜਾਂ ਆਤਮ ਹੱਤਿਆ ਹੋਈ ਸੀ ਔਰ ਜਾਂ ਇਸ ਦੇ ਵਿੱਚ ਹੱਤਿਆ ਕੀਤੀ ਗਈ ਸੀ, ਜਿਸ ਤਰੀਕੇ ਦੇ ਆਰੋਪ ਲਗਾਏ ਜਾ ਰਹੇ ਹੈਗੇ ਨੇ।
ਹੂੰ ਹੂੰ
ਔਰ ਹੁਣੇ ਫਿਲਹਾਲ ਜਿਹੜਾ ਹੈਗਾ, ਕਿਉਂਕਿ ਆਰੋਪ ਹੁਣੇ ਸਿੱਧ ਨਹੀਂ ਹੋ ਪਾਏ ਹੈਗੇ, ਜਿਸ ਕਾਰਨ ਤੇ ਉਹਨਾਂ ਦਾ ਪੂਰਾ ਜਿਹੜਾ ਪੂਰਾ ਜਿਹੜਾ ਬਿਹੇਵੀਅਰ ਹੈਗਾ ਉਹ ਵੀ ਬਿਲਕੁਲ ਸਹੀ ਰਿਹਾ ਹੈਗਾ ਜੇਲ੍ਹ ਦੇ ਵਿੱਚ, ਔਰ ਨਾਲ ਹੀ ਸਹਿਯੋਗ ਵੀ ਦਿੱਤੀ ਹੈਗੀ ਆ ਉਹਨਾਂ ਨੇ ਪੂਰਾ ਇਨਵੈਸਟੀਗੇਸ਼ਨ ਦੇ ਦੌਰਾਨ।
ਹੂੰ
ਇਸੇ ਕਾਰਨ ਇਹਨੇ ਜਿਹੜੇ ਆਰਗੂਮੈਂਟ ਦੇ ਕਾਰਨ ਹਾਈ ਕੋਰਟ ਨੇ ਅੱਜ ਉਹਨਾਂ ਨੂੰ ਬੇਲ ਤੇ ਰਿਹਾ ਕਰ ਦਿੱਤਾ, ਜ਼ਮਾਨਤ ਤੇ ਰਿਹਾ ਕਰ ਦਿੱਤਾ। ਲੇਕਿਨ ਜ਼ਿਲ੍ਹੇ ਰਾਮ ਜਿਹੜੇ ਕਿ ਦੂਸਰੇ ਆਰੋਪੀ ਹੈਗੇ ਨੇ, ਹੁਣੇ ਤੱਕ ਜੇਲ੍ਹ ਦੇ ਵਿੱਚ ਹੀ ਕੈਦ ਹੈਗੇ ਨੇ ਤੇ ਉਮੀਦ ਇਹ ਲਗਾਈ ਜਾ ਰਹੀ ਹੈ ਕਿ ਉਹ ਵੀ ਇਸ ਤੋਂ ਬਾਅਦ ਹਾਈ ਕੋਰਟ ਦਾ ਰੁਖ ਕਰਨਗੇ।
ਹੂੰ
ਜੀ
ਜੀ ਬਿਲਕੁਲ। ਇਸ ਇਸ ਦੌਰਾਨ ਕੀ ਕੀ ਇਸ ਮਾਮਲੇ ਦੇ ਵਿੱਚ ਮੋੜ ਆਏ, ਇੱਕ ਵਾਰੀ ਮਾਮਲਾ ਤੁਹਾਡੇ ਤੋਂ ਜਾਨਣਾ ਚਾਹਾਂਗੇ ਨੇਹਾ।
ਜੀ ਬਿਲਕੁਲ, ਇਸ ਕੇਸ ਦੀ ਅਗਰ ਗੱਲ ਕੀਤੀ ਜਾਵੇ ਤਾਂ ਦੋ ਹਜ਼ਾਰ ਗਿਆਰਾਂ ਦਾ ਮਾਮਲਾ, ਜਦੋਂ ਕਿ ਜੋ ਕਰਮ ਸਿੰਘ ਹੈਗੇ ਨੇ, ਕੰਬੂਪੁਰਾ ਪਿੰਡ ਹੈਗਾ ਜਿਹੜਾ ਕਰਨਾਲ ਦਾ, ਔਰ ਉਸੇ ਦੇ ਜਿਹੜੇ ਸਾਬਕਾ Sarpanch ਸਨ ਕਰਮ ਸਿੰਘ, ਔਰ ਉਹਨਾਂ ਦੇ ਜਿਹੜੇ ਰਿਸ਼ਤੇਦਾਰ ਸੀ ਉਹਨਾਂ ਨੂੰ ਜੋ ਜ਼ਿਲ੍ਹੇ ਰਾਮ ਤੇ OP Jain ਹੈਗੇ ਨੇ, ਉਹਨਾਂ ਨੇ ਇਹ ਝਾਂਸਾ ਦਿੱਤਾ ਸੀ ਕਿ ਸਾਢੇ ਬਾਰਾਂ ਲੱਖ ਰੁਪਏ ਉਹ ਦੇਣ ਤੇ ਉਹਨਾਂ ਨੂੰ ਸਰਕਾਰੀ ਨੌਕਰੀ ਦਵਾ ਦੇਣਗੇ। ਲੇਕਿਨ ਇਸ ਤੋਂ ਬਾਅਦ ਕੀ ਹੋਇਆ ਕਿ ਨਾ ਤੇ ਸਰਕਾਰੀ ਨੌਕਰੀ ਮਿਲੀ, ਨਾ ਹੀ ਪੈਸਾ ਵਾਪਸ ਦਿੱਤਾ, ਤੇ ਧੋਖਾਧੜੀ ਦੇ ਇਲਜ਼ਾਮਾਂ ਦੇ ਨਾਲ ਹੀ ਉਹਨਾਂ ਨੇ ਕਰਮ ਸਿੰਘ ਨੇ ਐਫ ਆਈ ਆਰ ਦਰਜ ਕਰਵਾਈ ਸੀ ਇਹ ਦੋਹਾਂ ਦੇ ਖਿਲਾਫ।
ਹੂੰ
ਲੇਕਿਨ ਐਫ ਆਈ ਆਰ ਦਰਜ ਕਰਾਉਣ ਦੇ ਬਾਅਦ ਹੀ ਮਹਿਜ਼ ਇੱਕ ਦਿਨ ਬਾਅਦ ਹੀ ਉਹਨਾਂ ਦੀ ਭੇਤ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਗਈ, ਜਿਸ ਦਾ ਸਿੱਧਾ ਉਹਨਾਂ ਦੇ ਰਿਸ਼ਤੇਦਾਰਾਂ ਨੇ ਆਰੋਪ ਲਗਾਇਆ ਕਿ ਇਹ ਮੌਤ ਨਹੀਂ ਹੈਗੀ, ਇਹਨਾਂ ਇਹਨਾਂ ਨੂੰ ਜਿਹੜੀ ਹੱਤਿਆ ਕੀਤੀ ਗਈ ਹੈ। ਲੇਕਿਨ ਜੋ ਜ਼ਿਲ੍ਹੇ ਰਾਮ ਤੇ OP Jain ਨੇ ਉਹੀ ਕਹਿ ਰਹੇ ਨੇ ਕਿ ਉਹਨਾਂ ਨੇ ਆਤਮ ਹੱਤਿਆ ਕੀਤੀ ਹੈਗੀ ਹੈ, ਲੇਕਿਨ ਹੁਣ ਤੱਕ ਇਸ ਨੂੰ ਪ੍ਰੂਵ ਨਹੀਂ ਕੀਤਾ ਜਾ ਸਕਿਆ।
ਹੂੰ ਜੀ
ਲੇਕਿਨ ਇਸ ਪੂਰੇ ਪੂਰੇ ਕੇਸ ਦੇ ਦਰਮਿਆਨ OP Jain ਤੇ ਜ਼ਿਲ੍ਹੇ ਰਾਮ ਵੱਲੋਂ ਪਹਿਲੇ ਚੰਡੀਗੜ੍ਹ ਦੇ ਪੰਚਕੂਲਾ ਦੀ ਜ਼ਿਲ੍ਹਾ ਅਦਾਲਤ ਤੋਂ ਲੈ ਕੇ ਸੁਪਰੀਮ ਕੋਰਟ ਤੱਕ ਦਾ ਜਿਹੜਾ ਐਂਟੀਸਪੇਟਰੀ ਬੇਲ ਪਾਈ ਗਈ ਸੀ, ਲੇਕਿਨ ਉਹਨਾਂ ਨੂੰ ਰਾਹਤ ਨਹੀਂ ਮਿਲੀ ਹੈਗੀ, ਜਿਸ ਕਾਰਨ ਉਹਨਾਂ ਨੇ ਹਾਰ ਕੇ ਆਤਮ ਸਮਰਪਣ ਕੀਤਾ ਸੀ ਪੰਚਕੂਲਾ ਦੀ ਜ਼ਿਲ੍ਹਾ ਅਦਾਲਤ ਦੇ ਵਿੱਚ। ਔਰ ਨਾਲ ਹੀ ਅਗਰ ਹਾਈ ਕੋਰਟ ਦੀ ਗੱਲ ਕੀਤੀ ਜਾਵੇ ਤਾਂ ਉਸ ਤੋਂ ਬਾਅਦ OP Jain ਨੇ ਹੁਣੇ ਹਾਈ ਕੋਰਟ ਦੇ ਵਿੱਚ ਅਰਜ਼ੀ ਪਾਈ ਸੀ, ਜਿਸ ਨੂੰ ਸੀਬੀਆਈ ਨੇ ਕਿਹਾ ਸੀ ਕਿ ਹੁਣੇ ਇਹਨਾਂ ਦੀ ਜਾਂਚ ਦੇ ਵਿੱਚ ਸਹਿਯੋਗ ਦੀ ਲੋੜ ਹੈਗੀ ਹੈ, ਜਿਸ ਕਾਰਨ ਇਹਨਾਂ ਨੂੰ ਨਾ ਦਿੱਤੀ ਜਾਵੇ ਜ਼ਮਾਨਤ।
ਜੀ ਜੀ
ਲੇਕਿਨ ਹਾਈ ਕੋਰਟ ਨੇ ਅੱਜ ਸਾਰੀਆਂ ਦਲੀਲਾਂ ਨੂੰ ਖਾਰਿਜ ਕਰ ਦਿੱਤਾ ਸੀਬੀਆਈ ਦੀ ਤੇ ਉਹਨਾਂ ਨੂੰ ਜਿਹੜੀ ਜ਼ਮਾਨਤ ਰਿਹਾ ਕਰ ਦਿੱਤੀ।
ਜੀ ਜ਼ਮਾਨਤ ਦੇ ਦਿੱਤੀ ਗਈ ਹੈ। ਜੀ ਬਿਲਕੁਲ, ਸ਼ੁਕਰ ਨੇਹਾ ਇਸ ਖਬਰ ਤੇ ਜੁੜੇ ਰਹਿਣ ਦੇ ਲਈ।
ਜੀ।
ਸੋ ਜ਼ਮਾਨਤ ਮਿਲ ਚੁੱਕੀ ਹੈ OP Jain ਦੇ ਲਈ, ਇੱਕ ਵੱਡੀ ਰਾਹਤ ਕਹੀ ਜਾ ਸਕਦੀ ਹੈ ਤੇ ਹੁਣ ਜ਼ਿਲੇ ਰਾਮ ਵੀ ਕੁੱਲ ਮਿਲਾ ਕੇ ਕਿਹਾ ਜਾ ਸਕਦਾ ਕਿ ਹਾਈ ਕੋਰਟ ਦਾ ਰੁਖ ਕਰ ਸਕਦੇ ਨੇ।